ਇਸ ਇਨਸਾਨ ਨੇ ਸਿਰਫ ਇੱਕ ਵਾਰ ਪ੍ਰਭੂ ਦੀ ਸੰਗਤ ਕੀਤੀ ਅਤੇ ਜਾਣ ਲਿਆ ਕਿ ਯੀਸ਼ੂ ਹੀ ਪ੍ਰਭੂ ਹੈ। ਪਰ ਕਿੰਨੇ ਚਿਰ ਤੋਂ ਅਸੀਂ ਪ੍ਰਭੂ ਵਿੱਚ ਚੱਲ ਰਹੇ ਹਾਂ, ਪਰ ਹਾਲੇ ਤੱਕ ਹਾਲੇ ਵੀ ਸਾਡੇ ਮਨ ਵਿੱਚ ਕਈ ਤਰ੍ਹਾਂ ਦੇ ਡਾਊਟ ਰਹਿੰਦੇ, ਕਈ ਤਰ੍ਹਾਂ ਦੇ ਸਾਡੇ ਮਨ ਵਿੱਚ ਡਾਊਟ ਚੱਲਦੇ ਆ ਕਿ ਪ੍ਰਭੂ ਮੈਨੂੰ ਚੰਗਾ ਕਰੇਗਾ ਕਿ ਨਹੀਂ ਕਰੇਗਾ। ਹਾਊ ਲੌਂਗ, ਕਿੰਨੇ ਸਾਲਾਂ ਤੋਂ, ਕਿੰਨੇ ਚਿਰਾਂ ਤੋਂ, ਪੀੜ੍ਹੀ ਦਰ ਪੀੜ੍ਹੀ ਵੀ ਅਸੀਂ ਮਸੀਹ ਵਿੱਚ ਚੱਲ ਰਹੇ ਹਾਂ, ਪਰ ਹਾਲੇ ਤੱਕ ਸਾਡਾ ਵਿਸ਼ਵਾਸ ਜਿਹੜਾ ਆ, ਉਹ ਪ੍ਰਭੂ ਤੇ ਪੱਕਾ ਨਹੀਂ ਹੋਇਆ। ਉਹ ਝੀਲ ਦੇ ਪਾਰ ਗਰਸੇਨੀਆਂ ਦੇ ਦੇਸ਼ ਵਿੱਚ ਪਹੁੰਚੇ ਔਰ ਜਾਂ ਉਹ ਬੇੜੀ ਉੱਤੋਂ ਉਤਰਿਆ ਤਾਂ ਉਵੇਂ ਇੱਕ ਮਨੁੱਖ ਜਿਹਦੇ ਵਿੱਚ ਭ੍ਰਿਸ਼ਟ ਆਤਮਾ ਸੀ, ਕਬਰਾਂ ਵਿੱਚੋਂ ਨਿਕਲ ਕੇ ਉਹਨੂੰ ਆ ਮਿਲਿਆ। ਉਹ ਕਬਰਾਂ ਵਿੱਚ ਰਹਿੰਦਾ ਸੀ ਅਤੇ ਹੁਣ ਕੋਈ ਵੀ ਉਹਨੂੰ ਸੰਗਲਾਂ ਨਾਲ ਵੀ ਜਕੜ ਨਹੀਂ ਸੀ ਸਕਦਾ। ਉਹ ਤਾਂ ਕਈ ਵਾਰੀ ਬੇੜੀਆਂ ਦੇ ਸੰਗਲਾਂ ਨਾਲ ਜਕੜਿਆ ਗਿਆ ਸੀ, ਪਰ ਉਹਨੇ ਸੰਗਲ ਤੋੜ ਸੁੱਟੇ ਔਰ ਬੇੜੀਆਂ ਦੇ ਟੋਟੇ ਟੋਟੇ ਕਰ ਦਿੱਤੇ ਸਨ ਅਤੇ ਕੋਈ ਉਹਨੂੰ ਕਾਬੂ ਵਿੱਚ ਨਹੀਂ ਕਰ ਸਕਦਾ ਸੀ। ਉਹ ਰਾਤ ਦਿਨ ਨਿੱਤ ਕਬਰਾਂ ਅਤੇ ਪਹਾੜਾਂ ਵਿੱਚ ਚੀਕਾਂ ਮਾਰਦਾ ਔਰ ਆਪਣੇ ਆਪ ਨੂੰ ਪੱਥਰਾਂ ਨਾਲ ਵੱਢਦਾ ਹੁੰਦਾ ਸੀ। ਜਾਂ ਉਸਨੇ ਯੀਸ਼ੂ ਨੂੰ ਦੂਰੋਂ ਡਿੱਠਾ ਤਾਂ ਦੌੜ ਕੇ ਆਇਆ ਅਤੇ ਉਹਨੂੰ ਮੱਥਾ ਟੇਕਿਆ ਔਰ ਉੱਚੀ ਆਵਾਜ਼ ਨਾਲ ਪੁਕਾਰ ਕੇ ਬੋਲਿਆ, "ਹੇ ਯੀਸ਼ੂ, ਮਹਾਪਰਮੇਸ਼ਰ ਦੇ ਪੁੱਤਰ, ਤੇਰਾ ਮੇਰੇ ਨਾਲ ਕੀ ਕੰਮ? ਮੈਂ ਤੈਨੂੰ ਪਰਮੇਸ਼ਰ ਦੀ ਸਹੁੰ ਦਿੰਦਾ ਹਾਂ, ਮੈਨੂੰ ਦੁੱਖ ਨਾ ਦੇ।" ਕਿਉਂ ਜੋ ਉਸਨੇ ਉਹਨੂੰ ਕਿਹਾ ਸੀ, "ਹੇ ਭ੍ਰਿਸ਼ਟ ਆਤਮਾ, ਇਸ ਮਨੁੱਖ ਵਿੱਚੋਂ ਨਿਕਲ ਜਾ।" ਫਿਰ ਉਸਨੇ ਉਹਨੂੰ ਪੁੱਛਿਆ, "ਤੇਰਾ ਕੀ ਨਾਂ ਹੈ?" ਉਹਨੇ ਉਸ ਨੂੰ ਕਿਹਾ, "ਮੇਰਾ ਨਾਂ ਲਸ਼ਕਰ ਹੈ, ਕਿਉਂ ਜੋ ਅਸੀਂ ਬਹੁਤੇ ਹਾਂਗੇ।" ਅਤੇ ਉਹਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ ਭਈ ਸਾਨੂੰ ਇਸ ਦੇਸ਼ ਵਿੱਚੋਂ ਨਾ ਕੱਢ। ਉੱਥੇ ਪਹਾੜ ਦੇ ਨੇੜੇ ਸੂਰਾਂ ਦਾ ਇੱਕ ਵੱਡਾ ਇੱਜੜ ਚੁਗਦਾ ਸੀ ਅਤੇ ਉਹਨਾਂ ਨੇ ਉਸ ਦੀ ਮਿੰਨਤ ਕੀਤੀ ਕਿ ਸਾਨੂੰ ਸੂਰਾਂ ਵਿੱਚ ਘੱਲ ਦੇ, ਤਾਂ ਜੋ ਅਸੀਂ ਉਹਨਾਂ ਵਿੱਚ ਜਾ ਵੜੀਏ। ਅਤੇ ਉਸਨੇ ਉਹਨਾਂ ਨੂੰ ਜਾਣ ਦਿੱਤਾ। ਤਾਂ ਭ੍ਰਿਸ਼ਟ ਆਤਮੇ ਨਿਕਲ ਕੇ ਸੂਰਾਂ ਵਿੱਚ ਜਾ ਵੜੇ ਅਤੇ ਇੱਜੜ ਡਾਹੇ ਉੱਤੋਂ ਸਿਰ ਤੋੜ ਭੱਜ ਕੇ ਝੀਲ ਵਿੱਚ ਜਾ ਪਿਆ। ਉਹ ਗਿਣਤੀ ਵਿੱਚ 2000 ਸਨ ਅਤੇ ਉਹ ਝੀਲ ਵਿੱਚ ਡੁੱਬ ਡੁੱਬ ਮੋਏ। ਤਦ ਉਹਨਾਂ ਦੇ ਚੁਗਾਉਣ ਵਾਲਿਆਂ ਨੇ ਨੱਠ ਕੇ ਨਗਰ ਅਤੇ ਪਿੰਡਾਂ ਵਿੱਚ ਖਬਰ ਪਹੁੰਚਾਈ ਔਰ ਲੋਕਾਂ ਨੂੰ ਇਹ ਵੇਖਣ ਨਿਕਲੇ ਜੋ ਕੀ ਹੋਇਆ ਹੈ। ਅਤੇ ਯੀਸ਼ੂ ਨੇ ਕੋਲ ਆਣ ਕੇ ਉਸ ਭੂਤ ਵਾਲੇ ਨੂੰ, ਜਿਸ ਉੱਤੇ ਲਸ਼ਕਰ ਦਾ ਸਾਇਆ ਸੀ, ਕੱਪੜੇ ਪਹਿਨੀ ਅਤੇ ਸੁਰਤ ਸੰਭਾਲੀ ਬੈਠਾ ਵੇਖਿਆ ਅਤੇ ਉਹ ਡਰ ਗਿਆ। ਤਾਂ ਵੇਖਣ ਵਾਲਿਆਂ ਨੇ ਉਸ ਭੂਤ ਵਾਲੇ ਦੀ ਵਾਰਤਾ ਤੇ ਸੂਰਾਂ ਦਾ ਹਵਾਲਾ ਉਹਨੂੰ ਦੱਸਿਆ। ਤਦ ਉਹ ਉਸ ਦੀ ਮਿੰਨਤ ਕਰਨ ਲੱਗੇ ਜੋ ਸਾਡੀ ਹੱਦੋਂ ਬਾਹਰ ਨਿਕਲ ਜਾਓ। ਅਤੇ ਕਿਉਂ ਜੋ ਉਹ ਬੇੜੀ ਉੱਤੇ ਚੜ੍ਹਨ ਲੱਗਾ ਚਿਰ ਲੱਗਾ ਤਾਂ ਉਸ ਭੂਤ ਵਾਲੇ ਨੇ ਉਸ ਦੇ ਨਾਲ ਰਹਿਣ ਲਈ ਉਸ ਦੇ ਅੱਗੇ ਬੇਨਤੀ ਕੀਤੀ ਕਿ ਮੈਨੂੰ ਆਪਣੇ ਨਾਲ ਲੈ ਚੱਲ, ਕਿਉਂਕਿ ਮੈਂ ਇਸ ਜਗ੍ਹਾ ਤੇ ਨਹੀਂ ਰਹਿਣਾ ਚਾਹੁੰਦਾ, ਕਿਉਂਕਿ ਉਹ ਜਾਣ ਚੁੱਕਾ ਸੀ ਕਿ ਯਿਸੂ ਹੀ, ਉੱਚੀ ਬੋਲਾਂਗੇ, ਯਿਸੂ ਹੀ। ਉਹ ਇੱਕ ਕਿੰਨੀਆਂ ਵਾਰੀਆਂ ਚ ਜਾਣਿਆ ਕਿ ਯਿਸੂ ਹੀ ਪ੍ਰਭੂ ਹੈ? ਭੈਣਾਂ ਬੋਲਣਗੇ, ਕਿੰਨੀਆਂ ਵਾਰੀਆਂ ਚ ਉਹਨੇ ਜਾਣਿਆ ਕਿ ਯਿਸੂ ਹੀ ਪ੍ਰਭੂ ਹੈ? ਹਾਲੇਲੂਇਆ। ਕਿੰਨੀਆਂ ਵਾਰੀਆਂ ਦੇ ਵਿੱਚ, ਕਿੰਨੀ ਵਾਰ ਸੰਗਤ ਕੀਤੀ ਉਹਨੇ ਯਿਸੂ ਦੀ? ਆਪਣੀ ਉਂਗਲੀ ਇੱਕ ਹਿਲਾ। ਕਿੰਨੀ ਵਾਰੀ ਚ? ਇੱਕ ਵਾਰੀ ਚ ਉਸ ਮਨੁੱਖ ਨੇ ਜਾਣ ਲਿਆ ਕਿ ਯਿਸੂ ਹੀ ਪ੍ਰਭੂ ਹੈ। How long we are walking in Jesus? How long? ਕਿੰਨੇ ਚਿਰ ਤੋਂ ਅਸੀਂ ਪ੍ਰਭੂ ਵਿੱਚ ਚੱਲ ਰਹੇ ਹਾਂ, ਪਰ ਹਾਲੇ ਤੱਕ ਹਾਲੇ ਵੀ ਸਾਡੇ ਮਨ ਵਿੱਚ ਕਈ ਤਰ੍ਹਾਂ ਦੇ ਡਾਊਟ ਰਹਿੰਦੇ ਆ। ਕਿੰਨੇ ਜਾਣੇ ਮੇਰੇ ਨਾਲ ਸਹਿਮਤ ਆ? ਕਈ ਤਰ੍ਹਾਂ ਦੇ ਸਾਡੇ ਮਨ ਵਿੱਚ ਡਾਊਟ ਚੱਲਦੇ ਆ ਕਿ ਪ੍ਰਭੂ ਮੈਨੂੰ ਚੰਗਾ ਕਰੇਗਾ ਕਿ ਨਹੀਂ ਕਰੇਗਾ। How long, ਕਿੰਨੇ ਸਾਲਾਂ ਤੋਂ, ਕਿੰਨੇ ਚਿਰਾਂ ਤੋਂ, ਪੀੜ੍ਹੀ ਦਰ ਪੀੜ੍ਹੀ ਵੀ ਅਸੀਂ ਮਸੀਹ ਵਿੱਚ ਚੱਲ ਰਹੇ ਹਾਂ, ਪਰ ਹਲੇ ਤੱਕ ਸਾਡਾ ਵਿਸ਼ਵਾਸ ਜਿਹੜਾ ਆ ਉਹ ਪ੍ਰਭੂ ਤੇ ਪੱਕਾ ਨਹੀਂ ਹੋਇਆ। ਇਸ ਇਨਸਾਨ ਨੇ ਸਿਰਫ ਇੱਕ ਵਾਰ ਪ੍ਰਭੂ ਦੀ ਸੰਗਤ ਕੀਤੀ ਅਤੇ ਜਾਣ ਲਿਆ ਕਿ ਯੀਸ਼ੂ ਹੀ ਪ੍ਰਭੂ ਹੈ। ਅਤੇ ਬਾਈਬਲ ਵਿੱਚ ਅੱਗੇ ਲਿਖਿਆ, 19 ਆਇਤ, ਧਿਆਨ ਨਾਲ ਸੁਣਨਾ। ਉਸਨੇ ਉਹਨੂੰ ਰਹਿਣ ਨਾ ਦਿੱਤਾ, ਪਰ ਉਹਨੂੰ ਆਖਿਆ, ਆਪਣੇ ਘਰ ਆਪਣੇ ਸਾਕਾਂ ਕੋਲ ਜਾ ਅਤੇ ਉਹਨਾਂ ਨੂੰ ਦੱਸ ਜੋ ਪ੍ਰਭੂ ਨੇ ਤੇਰੇ ਲਈ ਕਿੱਡੇ ਕੰਮ ਕੀਤੇ ਹਨ ਔਰ ਤੇਰੇ ਉੱਤੇ ਦਇਆ ਕੀਤੀ। ਤਾਂ ਉਹ ਚਲਿਆ ਗਿਆ ਔਰ ਦੀਕਾਪੁਲਿਸ ਵਿੱਚ ਪ੍ਰਚਾਰ ਕਰਨ ਲੱਗਾ ਜੋ ਯੀਸ਼ੂ ਨੇ ਮੇਰੇ ਲਈ ਕਿੱਡੇ ਕੰਮ ਕੀਤੇ। ਤਾਂ ਸਾਰੇ ਲੋਕ ਹੈਰਾਨ ਹੋਏ। ਔਰ ਹਿਸਟਰੀ ਇਸ ਗੱਲ ਦੀ ਗਵਾਹੀ ਦਿੰਦੀ ਆ ਕਿ ਉਸ ਦੀਕਾਪੁਲਿਸ ਜ਼ਿਲ੍ਹੇ ਦੇ ਵਿੱਚ, ਉਸ ਡਿਸਟ੍ਰਿਕਟ ਦੇ ਵਿੱਚ ਸਿਰਫ ਇਸ ਇਕੱਲੇ ਨੇ ਹੀ ਪ੍ਰਚਾਰ ਕੀਤਾ ਔਰ ਬਹੁਤ ਸਾਰੇ ਲੋਕ ਤਬਦੀਲ ਹੋ ਗਏ। ਅੱਜ ਜਿੰਨਾ ਵੀ ਕ੍ਰਿਸਚੀਅਨ ਉਸ ਦੇਸ਼ ਵਿੱਚ ਆ, ਉਹ ਸਿਰਫ ਇਸ ਮਨੁੱਖ ਦੇ ਦੁਆਰਾ ਕਨਵਰਟਡ ਹੋਇਆ ਯੀਸ਼ੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਹਾਲੇਲੂਇਆ। ਇਸ ਮਨੁੱਖ ਦੇ ਦੁਆਰਾ ਉਹਨਾਂ ਨੇ ਜੀਵਨ ਪਾਇਆ, ਉਹਨਾਂ ਬਰਕਤ ਪਾਈ, ਉਹਨਾਂ ਆਸ਼ੀਸ਼ ਪਾਈ, ਉਹਨਾਂ ਮਸਹ ਪਾਇਆ। ਪਰ ਸਾਨੂੰ ਅੱਜ ਸਾਲਾਂ ਸਾਲ ਹੋ ਗਏ ਪ੍ਰਭੂ ਵਿੱਚ ਚੱਲਦਿਆਂ, ਸਾਲਾਂ ਸਾਲ, ਪਰ ਫਿਰ ਵੀ ਅਸੀਂ ਲੇਟ ਆ। ਚਰਚ ਵਿੱਚ ਲੇਟ ਆ, ਬੰਦਗੀ ਵਿੱਚ ਲੇਟ ਆ, ਪ੍ਰਾਰਥਨਾ ਵਿੱਚ ਲੇਟ ਆ, ਫਾਸਟਿੰਗ ਵਿੱਚ ਲੇਟ ਆ। ਹਰ ਇੱਕ ਕੰਮ ਵਿੱਚ ਸਾਡੇ ਮਨ ਦੇ ਵਿੱਚ ਸ਼ੱਕ ਦੌੜ ਪੈਂਦੇ ਆ। ਹਰ ਰੋਜ਼ ਅਸੀਂ ਸੰਗਤ ਕਰਨ ਵਾਲੇ ਆ, ਹਰ ਰੋਜ਼ ਅਸੀਂ ਬੰਦਗੀ ਕਰਨ ਵਾਲੇ ਆ। ਹਾਲੇਲੂਇਆ। ਦੇਖੋ, ਇੱਕ ਸਿੱਖਣ ਵਾਲੀ ਗੱਲ ਆ ਕਿ ਇੱਕ ਵਾਰੀ ਦੇ ਵਿੱਚ ਹੀ ਐਡਾ ਤਗੜਾ ਵਿਸ਼ਵਾਸ, ਉਧਰ ਸੰਤ ਥਾਮਸ ਵਰਗੇ ਕੀ ਕਹਿੰਦੇ ਸੀ? ਹਾਲਾਂਕਿ ਸੰਤ ਥਾਮਸ ਦੇ ਸਾਹਮਣੇ ਪ੍ਰਭੂ ਨੇ ਮੁਰਦਿਆਂ ਨੂੰ ਜਵਾਲਿਆ, ਰੋਗੀਆਂ ਨੂੰ ਚੰਗਾ ਕੀਤਾ, ਕੋੜ੍ਹੀਆਂ ਦੇ ਕੋੜ੍ਹ ਦੂਰ ਕੀਤੇ, ਅੰਨ੍ਹਿਆਂ ਨੂੰ ਸੁਜਾਖਾ ਕੀਤਾ, ਲੰਗੜਿਆਂ ਨੂੰ ਚਲਾਇਆ, ਪਰ ਉਹਨੇ ਫਿਰ ਵੀ ਆਖਿਆ ਕਿ ਜਦ ਤੱਕ ਮੈਂ ਇਹਦੇ ਹੱਥਾਂ ਦੇ ਵਿੱਚ ਆਪਣੀ ਉਂਗਲੀ ਨਹੀਂ ਪਾਉਂਦਾ, ਇਹਦੀ ਵੱਖੀ ਵਿੱਚ ਆਪਣਾ ਹੱਥ ਨਹੀਂ ਪਾਉਂਦਾ, ਇਹਦੇ ਪੈਰਾਂ ਦੇ ਛੇਕ ਨਹੀਂ ਦੇਖਦਾ, ਤਦ ਤੱਕ ਮੈਂ ਯਕੀਨ ਨਹੀਂ ਕਰਾਂਗਾ। ਹਾਲੇਲੂਇਆ। ਅੱਜ ਵਿਸ਼ਵਾਸ ਦੀ ਕਮੀ ਆ ਕਲੀਸਿਆ, ਮਜ਼ਬੂਤ ਹੋਣ ਦੀ ਕਮੀ ਆ ਸਾਡੇ ਵਿੱਚ। ਅਸੀਂ ਮਜ਼ਬੂਤ ਨਹੀਂ ਆ, ਅਸੀਂ ਢਿੱਲੇ ਰਹਿੰਦੇ ਆ। ਸਾਡੇ ਮਨ ਦੇ ਵਿੱਚ ਸ਼ੱਕ ਜਿਹੜਾ ਬਹੁਤ ਜਲਦੀ ਐਂਟਰ ਕਰਦਾ। ਸ਼ੱਕ ਕਿਹਦੇ ਲਈ? ਉਸ ਸਰਵ ਸ਼ਕਤੀਮਾਨ ਖੁਦਾ ਦੇ ਲਈ, ਪ੍ਰਭੂ ਦੇ ਲਈ, ਯੀਸ਼ੂ ਮਸੀਹ ਦੇ ਲਈ, ਜਿਹਨੇ ਸਾਨੂੰ ਚੰਗਾ ਕੀਤਾ। ਉਹਨੇ ਕਈ ਵਾਰ ਸਾਨੂੰ ਚੰਗਾ ਕੀਤਾ, ਰਾਈਟ ਔਰ ਰੋਂਗ? ਕਈ ਵਾਰ ਸਾਡੇ ਕੰਮ ਹੱਲ ਕੀਤੇ, ਰਾਈਟ ਔਰ ਰੋਂਗ? ਕਿੰਨੇ ਜਣੇ ਸਹਿਮਤ ਆ ਮੇਰੇ ਨਾਲ? ਕਈ ਵਾਰ ਉਹਨੇ ਸਾਡੇ ਸਾਰੇ ਕੰਮ ਹੱਲ ਕੀਤੇ, ਕਈ ਵਾਰ ਉਹਨੇ ਸਾਨੂੰ ਚੰਗਾ ਕੀਤਾ, ਕਈ ਵਾਰੀ ਸਾਨੂੰ ਬਰਕਤਾਂ ਤੇ ਬਰਕਤਾਂ ਦਿੱਤੀਆਂ, ਕਈ ਵਾਰੀ ਸਾਨੂੰ ਵੱਡੀਆਂ ਵੱਡੀਆਂ ਮੁਸ਼ਕਲਾਂ ਵਿੱਚੋਂ ਕੱਢਿਆ, ਪਰ ਅਸੀਂ ਫਿਰ ਵੀ ਪ੍ਰਭੂ ਦਾ ਕੰਮ ਕਰਨ ਦੇ ਲਈ ਤਿਆਰ ਨਹੀਂ ਰਹਿੰਦੇ। ਫਿਰ ਵੀ ਅਸੀਂ ਖੁਦਾ ਦਾ ਕੰਮ ਕਰਨ ਦੇ ਲਈ ਤਿਆਰ ਨਹੀਂ ਆ। ਹਲੇ ਵੀ ਸਾਨੂੰ ਹੋਰ ਕਲੈਰੀਫਿਕੇਸ਼ਨ ਚਾਹੀਦਾ ਕਿ ਸੱਚੀ ਇਹ ਪ੍ਰਭੂ ਇੰਨਾ ਮਹਾਨ ਆ। ਹਲੇ ਵੀ ਲੋਕ ਕਲੈਰੀਫਿਕੇਸ਼ਨ ਮੰਗਦੇ ਆ, ਹਲੇ ਵੀ ਲੋਕ ਚਮਤਕਾਰ ਮੰਗਦੇ ਆ, ਹਲੇ ਵੀ ਲੋਕ ਵੱਡੇ ਵੱਡੇ ਸਾਈਨਸ ਐਂਡ ਵੰਡਰ ਚਾਹੁੰਦੇ ਆ ਕਿ ਸਾਡੇ ਜੀਵਨ ਵਿੱਚ ਹੋਵੇ ਤੇ ਫਿਰ ਅਸੀਂ ਸੋਚਾਂਗੇ ਕਿ ਪ੍ਰਭੂ ਦਾ ਕੰਮ ਕਰਨਾ ਕਿ ਨਹੀਂ ਕਰਨਾ, ਫਿਰ ਪ੍ਰਭੂ ਦੀ ਬੰਦਗੀ ਕਰਨੀ ਕਿ ਨਹੀਂ ਕਰਨੀ। ਜਦ ਕਿ ਇਸ ਮਨੁੱਖ ਨੇ, ਪ੍ਰਭੂ ਨੇ ਉਹਨੂੰ ਇੱਕੋ ਵਾਰੀ ਚੰਗਾ ਕੀਤਾ, ਵੱਧ ਤੋਂ ਵੱਧ 2 ਜਾਂ 4 ਘੰਟੇ ਦੀ ਮੀਟਿੰਗ ਉਸ ਜਗ੍ਹਾ ਤੇ ਹੋਈ ਹੋਵੇਗੀ। 2-4 ਘੰਟੇ ਉਸ ਮਨੁੱਖ ਨੇ ਪ੍ਰਭੂ ਨਾਲ ਬਿਤਾਏ ਹੋਣਗੇ, ਪਰ ਸਦਾ ਲਈ ਆਪਣਾ ਜੀਵਨ ਉਹਨੇ ਸਮਰਪਿਤ ਕਰ ਦਿੱਤਾ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਜਿਹਨੇ